ਇਸ ਗੱਲ ਤੋਂ ਜਿਹੜਾ ਤੁਸੀਂ ਇੱਥੇ ਰੋਸ ਪ੍ਰਦਰਸ਼ਨ ਕਰ ਰਹੇ ਹੋ ਜੀ?
ਅਸੀਂ ਛੇ ਸੌ ਛਿਆਲੀ ਪੀਟੀਆਈ ਦੋ ਹਜ਼ਾਰ ਗਿਆਰਾਂ ਜੀ, ਬਹੁਤ ਲੰਬੇ ਸਮੇਂ ਤੋਂ ਹੀ ਸੰਘਰਸ਼ ਕਰ ਰਹੇ ਹਾਂ। ਤੁਹਾਨੂੰ ਪਤਾ ਹੀ, ਮੈਂ ਤੇਰਾਂ ਸਾਲ ਹੋ ਗਏ। ਸੀਐਮ ਮਾਨ ਨਾਲ ਸਾਡੀ ਜਦੋਂ ਵੀ ਮੀਟਿੰਗ ਹੁੰਦੀ ਹੈ, ਉਹ ਕਹਿ ਦਿੰਦੇ ਆ ਕਿ ਤੁਹਾਡਾ ਕੰਮ ਹੋ ਰਿਹਾ, ਹੋ ਰਿਹਾ। ਹਾਲਾਂਕਿ ਸਾਡੀ ਕੋਰਟ ਦੀ ਡੇਟ ਆ ਜਿਹੜੀ ਉਹ ਆਉਣ ਵਾਲੀ ਹੈ ਚੌਵੀ ਨੌ। ਹਾਲੇ ਤੱਕ ਸਾਨੂੰ ਕੋਈ ਨੋਟੀਫਿਕੇਸ਼ਨ ਨਹੀਂ ਹੈਗਾ ਵੀ ਤੁਹਾਡੀ ਭਰਤੀ ਹੋ ਰਹੀ ਆ, ਕੋਰਟ ਦੇ ਵਿੱਚ ਕੀ ਪ੍ਰੂਫ ਅਸੀਂ ਪੇਸ਼ ਕਰਿਆ। ਸਾਨੂੰ ਅਜੇ ਤੱਕ ਕੋਈ ਸਬੂਤ ਨਹੀਂ ਹੈਗਾ। ਜਿਉਂ ਜਿਉਂ ਦਿਨ ਡੇਟ ਆ ਜਾਂਦੀ ਹੈਗੀ, ਦੁਬਾਰਾ ਦੋ ਮਹੀਨਿਆਂ ਬਾਅਦ ਕੋਰਟ ਦੀ ਡੇਟ ਆ ਜਿਹੜੀ ਉਹ ਫੇਰ ਪੈ ਜਾਂਦੀ ਹੈਗੀ। ਇਸ ਤੋਂ ਅਸੀਂ ਬਹੁਤ ਜ਼ਿਆਦਾ ਦੁਖੀ ਹਾਂ ਸੀਐਮ ਸਰਕਾਰ ਤੋਂ, ਜਿਹੜੀ ਹੁਣ ਦੀ ਸਰਕਾਰ ਆਮ ਆਦਮੀ ਪਾਰਟੀ, ਜਿਹਨੇ ਸਾਡੇ ਨਾਲ ਬਹੁਤ ਸਾਰੇ ਵਾਅਦੇ ਕਰੇ ਨੇ। ਸਿੱਪੀ ਸ਼ਰਮਾ ਸਾਡੀ ਲੜਕੀ ਜਿਹੜੀ ਤਿੰਨ ਮਹੀਨੇ ਲਗਾਤਾਰ ਟੈਂਕੀ ਤੇ ਬੈਠੀ ਹੈਗੀ, ਉਹਨਾਂ ਨਾਲ ਕੇਜਰੀਵਾਲ ਸਾਹਿਬ ਤੇ ਸੀਐਮ ਸਾਹਿਬ ਨਾਲ ਵਾਅਦਾ ਕੀਤਾ ਕਿ ਸਾਡੀ ਸਰਕਾਰ ਆਉਣ ਤੇ ਤੁਹਾਡੀ ਭਰਤੀ ਕਰਾਂਗੇ, ਪਰ ਹਾਲੇ ਤੱਕ ਤਿੰਨ ਸਾਲ ਬੀਤ ਚੁੱਕੇ ਨੇ, ਹਾਲੇ ਤੱਕ ਸਾਡੀ ਭਰਤੀ ਦਾ ਕੋਈ ਨਾਮੋ ਨਿਸ਼ਾਨ ਵੀ ਨਹੀਂ ਹੈਗਾ ਕਿਤੇ, ਨਾ ਡਿਪਾਰਟਮੈਂਟ 'ਚ ਨਾ ਕਿਤੇ ਵੀ।
ਤੇ ਜਿਹੜਾ ਅੱਜ ਜਿਹੜਾ ਤੁਸੀਂ ਸੰਗਰੂਰ ਦੇ ਵਿੱਚ ਰੋਸ ਪ੍ਰਦਰਸ਼ਨ ਕਰ ਰਹੇ ਹੋ, ਇਹ ਭਰਤੀ ਕਦੋਂ ਤੋਂ, ਕਿੰਨੇ ਸਾਲ ਹੋ ਚੁੱਕੇ ਆ ਜਿਹੜੀ ਨਹੀਂ ਹੋ ਰਹੀ?
ਇਹ ਪਰ ਦੋ ਹਜ਼ਾਰ ਗਿਆਰਾਂ ਤੋਂ ਹੀ ਲਟਕਦੀ ਆ ਰਹੀ ਹੈਗੀ।
ਤਾਂ ਅੱਜ ਜਿਹੜਾ ਇਹ ਦੇਖਣ ਚ ਆਇਆ ਕਿ ਜਿਹੜਾ ਤੁਸੀਂ ਪ੍ਰਧਾਨ ਹੈ ਜਿਹੜਾ, ਉਹਦੇ ਬਾਰੇ ਵੀ ਕੋਈ ਨਵੀਂ ਨਿਯੁਕਤੀ ਕੀਤੀ ਹੈ ਜੀ? ਕੌਣ ਪ੍ਰਧਾਨ ਨਵੇਂ ਨਿਯੁਕਤ ਕੀਤੇ ਗਏ ਜੀ?
ਉਹ ਪ੍ਰਧਾਨ ਜਿਹੜੇ ਪਹਿਲਾਂ ਪ੍ਰਧਾਨ ਸਾਡੇ ਗੁਰਲਾਲ ਸਿੰਘ ਭੋਲਾ, ਉਹ ਕੁਝ ਕੰਮਾਂ ਕਰਕੇ ਬਿਜੀ ਨੇ, ਘਰ-ਬਾਰ ਦੇ ਕੰਮਾਂ ਕਰਕੇ। ਹੁਣ ਅਸੀਂ ਨਵੇਂ ਪ੍ਰਧਾਨ ਸਾਡੀ ਬੇਟੀ ਹੈ ਜਿਹੜੀ ਸਿੱਪੀ ਸ਼ਰਮਾ, ਉਹਨਾਂ ਨੂੰ ਬਣਾਉਣ ਜਾ ਰਹੇ ਹਾਂਗੇ, ਠੀਕ ਹੈ। ਜਿਵੇਂ ਹੀ ਸਾਨੂੰ ਕਮਾਂਡ ਮਿਲੂਗੀ, ਅੱਜ ਸਾਨੂੰ ਚੇਤਾਵਨੀ ਦੀ ਕਮਾਂਡ ਮਿਲੀ ਸੀ ਕਿ ਇੱਕ ਵਾਰੀ ਸੰਗਰੂਰ ਸ਼ਹਿਰ ਦੇ ਵਿੱਚ ਜਾ ਕੇ ਤੁਸੀਂ ਆਓ, ਤੇ ਹੁਣ ਸਾਡੇ ਇਸੇ ਨਾਲ ਇੱਕੋ ਦਿਨਾਂ ਦੇ ਵਿੱਚ ਵੱਡਾ, ਬਹੁਤ ਵੱਡਾ ਪ੍ਰੋਟੈਸਟ ਹੋਣ ਜਾ ਰਿਹਾ ਹੈਗਾ, ਜੋ ਕਿ ਗੁਪਤ ਹੀ ਹੋਊਗਾ।
ਅੱਛਾ ਜੀ, ਅੱਗੇ ਦੀ ਜਿਹੜੀ ਹੈ, ਅ, ਰਣਨੀਤੀ ਕੀ ਹੋਏਗੀ?
ਉਹ ਅਸੀਂ ਅੱਜ ਉਲੀਕ ਲਈ ਅੱਗੇ ਦੀ ਰਣਨੀਤੀ ਹੈਗੀ ਜੋ ਕਿ ਗੁਪਤ ਹੈਗੀ। ਆਹ ਹਫਤਾ ਸਾਰਾ ਜਿਹੜਾ ਡੇਟ ਤੋਂ ਪਹਿਲਾਂ, ਚੌਵੀ ਨੌ ਤੋਂ ਪਹਿਲਾਂ ਪਹਿਲਾਂ ਅਸੀਂ ਕਿਤੇ ਵੀ ਕਿਤੇ ਵੀ ਹੱਲਾ ਬੋਲ ਸਕਦੇ ਹਾਂਗੇ।
ਜਿਹੜਾ ਤੁਸੀਂ ਪ੍ਰਧਾਨ ਸਿੱਪੀ ਸ਼ਰਮਾ ਨੂੰ ਬਣਾਇਆ, ਕਿਤੇ ਦੁਬਾਰਾ ਤਾਂ ਨਹੀਂ ਅ, ਟੈਂਕੀ ਤੇ ਕਿਤੇ ਉਸ ਨੂੰ ਬਿਠਾਉਣ ਦੀ ਕੋਸ਼ਿਸ਼ ਕਰ ਰਹੇ ਹੋ?
ਕੋਈ ਪਤਾ ਨਹੀਂ, ਕੋਈ ਵੀ ਰਣਨੀਤੀ ਹੋ ਸਕਦੀ ਹੈ, ਗੁਪਤ ਹੋ ਸਕਦੀ ਹੈ, ਕੋਈ ਵੀ ਸਾਡੀ ਸਾਜ਼ਿਸ਼ ਕੁਝ ਵੀ ਹੋ ਸਕਦਾ, ਜਿਹਦੇ ਬਾਰੇ ਅਸੀਂ ਗੱਲ ਕਰਨਾ ਹੈ ਨਹੀਂ ਦੱਸ ਸਕਦੇ ਹੈਗੇ, ਠੀਕ ਹੈ। ਮਤਲਬ ਕਿ ਇੱਕ ਹਫਤਾ ਸਾਡੇ ਲਈ ਇਹ ਬਹੁਤ ਹੀ ਸੰਘਰਸ਼ਮਈ ਹੋਊਗਾ।
ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।